ਅੱਜ 6 ਜਨਵਰੀ ਹੈ, ਤਾਂ ਅੱਜ ਦੇ ਦਿਨ ਸਾਲ 2022 ਦੇ ਵਿੱਚ ਭਾਰਤ ਦੀ ਮਸ਼ਹੂਰ ਗਾਇਕਾ ਲਤਾ ਮੰਗੇਸ਼ਕਰ ਦਾ ਦੇਹਾਂਤ ਹੋ ਗਿਆ ਸੀ। ਤਾਂ ਅੱਜ ਅਸੀਂ ਉਹਨਾਂ ਦੇ ਜੀਵਨ ਬਾਰੇ ਚਰਚਾ ਕਰਾਂਗੇ, ਉਹਨਾਂ ਦੇ ਜੀਵਨ ਦੀਆਂ ਪ੍ਰਾਪਤੀਆਂ, ਉਹਨਾਂ ਦੇ ਕੈਰੀਅਰ ਦੀਆਂ ਗੱਲਾਂ ਨੇ ਜਿਹੜੀਆਂ ਉਹ ਤੁਹਾਡੇ ਸਾਹਮਣੇ ਰੱਖਾਂਗੇ ਤੇ ਦੱਸਾਂਗੇ ਕਿ ਉਹਨਾਂ ਨੇ ਕਿਹੜੇ-ਕਿਹੜੇ ਗਾਇਕਾਂ ਦੇ ਨਾਲ ਕੰਮ ਕੀਤਾ ਹੈ, ਕਿਹੜੀਆਂ-ਕਿਹੜੀਆਂ ਫਿਲਮਾਂ ਜਾਂ ਫਿਰ ਕਿਹੜੇ-ਕਿਹੜੇ ਸੁਪਰ ਹਿੱਟ ਗੀਤ ਨੇ ਜਿਹੜੇ ਉਹਨਾਂ ਦੇ ਵੱਲੋਂ ਗਾਏ ਗਏ ਨੇ। ਲਤਾ ਮੰਗੇਸ਼ਕਰ ਦਾ ਜਨਮ 28 ਸਤੰਬਰ 1929 ਨੂੰ ਹੋਇਆ ਅਤੇ 6 ਫਰਵਰੀ 2022 ਨੂੰ ਅੱਜ ਦੇ ਦਿਨ ਉਹ ਇਸ ਫਾਨੀ ਸੰਸਾਰ ਨੂੰ ਅਲਵਿਦਾ ਆਖ ਗਏ। ਲਤਾ ਮੰਗੇਸ਼ਕਰ ਇੱਕ ਪ੍ਰਸਿੱਧ ਭਾਰਤੀ ਗਾਇਕਾ ਸੀ। ਉਹ ਭਾਰਤ ਵਿੱਚ ਸਭ ਤੋਂ ਵੱਧ ਪਛਾਣੇ ਜਾਂਦੇ ਪਲੇਬੈਕ ਸਿੰਗਰਾਂ ਵਿੱਚੋਂ ਇੱਕ ਸੀ। ਭਾਰਤ ਦਾ ਸਭ ਤੋਂ ਵੱਡਾ ਨਾਗਰਿਕ ਸਨਮਾਨ ਭਾਰਤ ਰਤਨ ਉਹਨਾਂ ਨੂੰ ਦਿੱਤਾ ਗਿਆ ਸੀ, ਤਾਂ ਇਹ ਸਨਮਾਨ ਪ੍ਰਾਪਤ ਕਰਨ ਵਾਲੀ ਉਹ ਦੂਜੀ ਭਾਰਤੀ ਗਾਇਕ ਸੀ। ਉਹ ਊਸ਼ਾ ਮੰਗੇਸ਼ਕਰ, ਮੀਨਾ ਮੰਗੇਸ਼ਕਰ ਅਤੇ ਆਸ਼ਾ ਭੋਸਲੇ ਦੀ ਵੱਡੀ ਭੈਣ ਸੀ। ਉਹਨਾਂ ਨੇ ਗਾਇਕੀ ਦੀ ਸ਼ੁਰੂਆਤ ਸਾਲ 1942 ਦੇ ਵਿੱਚ ਕੀਤੀ ਅਤੇ ਤਕਰੀਬਨ 1000 ਹਿੰਦੀ ਫਿਲਮਾਂ, 36 ਭਾਰਤੀ ਭਾਸ਼ਾਵਾਂ ਅਤੇ ਵਿਦੇਸ਼ੀ ਭਾਸ਼ਾਵਾਂ ਵਿੱਚ ਗੀਤ ਗਾਏ ਸਨ। 7 ਦਹਾਕਿਆਂ ਦੇ ਕੈਰੀਅਰ ਦੇ ਵਿੱਚ ਉਹ ਭਾਰਤੀ ਸੰਗੀਤ ਦੇ ਵਿੱਚ ਇੱਕ ਵੱਡਾ ਨਾਮ ਬਣੇ। ਉਹਨਾਂ ਦਾ ਸਾਰਾ ਕਾਰਜਕਾਲ ਆ ਜਿਹੜਾ ਉਹ ਪ੍ਰਾਪਤੀਆਂ ਨਾਲ ਭਰਿਆ ਹੋਇਆ ਏ ਅਤੇ ਉਹਨਾਂ ਨੂੰ ਭਾਰਤ ਦੀ ਕੋਇਲ ਦੇ ਨਾਮ ਨਾਲ ਵੀ ਜਾਣਿਆ ਜਾਂਦਾ ਸੀ ਅਤੇ ਕੁਈਨ ਆਫ ਮੈਡੋਲੀ ਵਰਗੇ ਸਨਮਾਨਿਤ ਖਿਤਾਬ ਉਹਨਾਂ ਨੇ ਹਾਸਲ ਕੀਤੇ ਨੇ। ਹਾਲਾਂਕਿ ਉਹ ਮੁੱਖ ਤੌਰ 'ਤੇ ਹਿੰਦੀ ਅਤੇ ਮਰਾਠੀ ਵਿੱਚ ਸਨ। ਉਹਨਾਂ ਨੇ ਆਪਣੇ ਪੂਰੇ ਕੈਰੀਅਰ ਦੌਰਾਨ ਬਹੁਤ ਸਾਰੇ ਸਨਮਾਨ ਪ੍ਰਾਪਤ ਕੀਤੇ। 1889 ਵਿੱਚ ਭਾਰਤ ਸਰਕਾਰ ਦੁਆਰਾ ਉਹਨਾਂ ਨੂੰ ਦਾਦਾ ਸਾਹਿਬ ਫਾਲਕੇ ਪੁਰਸਕਾਰ ਦਿੱਤਾ ਗਿਆ। 2001 ਵਿੱਚ ਰਾਸ਼ਟਰ ਦੇ ਵਿੱਚ ਯੋਗਦਾਨ ਦੇ ਲਈ ਉਹਨਾਂ ਨੂੰ ਭਾਰਤ ਰਤਨ ਦਾ ਸਰਵਉੱਚ ਨਾਗਰਿਕ ਸਨਮਾਨ ਦਿੱਤਾ ਗਿਆ। ਤਾਂ ਇਹ ਸਨਮਾਨ ਪ੍ਰਾਪਤ ਕਰਨ ਵਾਲੀ MS Subbulakshmi ਤੋਂ ਬਾਅਦ ਉਹ ਦੂਜੀ ਗਾਇਕਾ ਸਨ। ਤਾਂ ਫਰਾਂਸ ਨੇ 2007 ਦੇ ਵਿੱਚ ਉਹਨਾਂ ਨੂੰ ਆਪਣਾ ਸਰਵਉੱਚ ਨਾਗਰਿਕ ਪੁਰਸਕਾਰ Officer of the Legion of Honour ਪ੍ਰਦਾਨ ਕੀਤਾ। ਉਹਨਾਂ ਨੂੰ 3 ਰਾਸ਼ਟਰੀ film award, 15 Bengal Film Journalist Association Award, 4 Filmfare Best Female Playback Award, 2 Filmfare Special Award, Filmfare Lifetime Achievement Award ਅਤੇ ਹੋਰ ਬਹੁਤ ਸਾਰੇ ਪੁਰਸਕਾਰ ਦਿੱਤੇ ਗਏ। ਬਹੁਤ ਵੱਡੇ ਖਿਤਾਬਾਂ ਨਾਲ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ। ਸਾਲ 1974 ਵਿੱਚ ਉਹ ਰਾਇਲ ਅਲਬਰਟ ਹਾਲ ਲੰਡਨ ਵਿੱਚ ਪ੍ਰਦਰਸ਼ਨ ਕਰਨ ਵਾਲੀ ਪਹਿਲੀ ਭਾਰਤੀ ਗਾਇਕਾ ਬਣੇ। ਅਗਰ ਉਹਨਾਂ ਦੇ ਮੁੱਢਲੇ ਜੀਵਨ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਦਾ ਜਨਮ ਇੰਦੌਰ ਦੇ ਵਿੱਚ 28 ਸਤੰਬਰ 1929 ਨੂੰ ਹੋਇਆ। ਲਤਾ ਮੰਗੇਸ਼ਕਰ ਦੇ ਪਿਤਾ ਪੰਡਿਤ ਦੀਨਾਨਾਥ ਮੰਗੇਸ਼ਕਰ ਇੱਕ ਕਲਾਸੀਕਲ ਗਾਇਕ ਤੇ ਅਦਾਕਾਰ ਸਨ। ਲਤਾ ਮੰਗੇਸ਼ਕਰ ਦੇ ਦਾਦਾ ਗਣੇਸ਼ ਭੱਟ ਨਾਵਤੇ ਹਾਰਡੀਕਰ ਸਨ। ਉਹ ਇੱਕ ਪੁਜਾਰੀ ਸਨ ਜਿਨ੍ਹਾਂ ਨੇ ਗੋਆ ਦੇ ਮੰਗੁਏਸ਼ੀ ਮੰਦਰ ਦੇ ਵਿੱਚ ਸ਼ਿਵਲਿੰਗ ਦਾ ਅਭਿਸ਼ੇਕਮ ਕੀਤਾ। ਉਹਨਾਂ ਦੀ ਦਾਦੀ ਮਾਂ ਯੇਸੂਬਾਈ ਰਾਣੇ ਗੋਆ ਦੇ ਗੋਮੰਤਕ ਮਰਾਠਾ ਸਮਾਜ ਨਾਲ ਸੰਬੰਧਿਤ ਸਨ। ਲਤਾ ਮੰਗੇਸ਼ਕਰ ਆਪਣੇ ਪਰਿਵਾਰ ਦੀ ਸਭ ਤੋਂ ਵੱਡੀ ਬੇਟੀ ਸੀ ਅਤੇ ਮੀਨਾ ਮੰਗੇਸ਼ਕਰ, ਆਸ਼ਾ ਭੋਸਲੇ, ਊਸ਼ਾ ਮੰਗੇਸ਼ਕਰ ਅਤੇ ਹਿਰਦੇਨਾਥ ਮੰਗੇਸ਼ਕਰ ਉਹਨਾਂ ਦੇ ਭੈਣ ਭਰਾ ਸਨ ਅਤੇ ਸਾਰੇ ਹੀ ਨਿਪੁੰਨ ਗਾਇਕ ਅਤੇ ਸੰਗੀਤਕਾਰ ਹਨ। ਲਤਾ ਮੰਗੇਸ਼ਕਰ ਨੇ ਆਪਣੇ ਪਿਤਾ ਤੋਂ ਸੰਗੀਤ ਦੀ ਪਹਿਲੀ ਸਿੱਖਿਆ ਪ੍ਰਾਪਤ ਕੀਤੀ। 5 ਸਾਲ ਦੀ ਉਮਰ ਵਿੱਚ ਉਸ ਨੇ ਆਪਣੇ ਪਿਤਾ ਦੇ ਸੰਗੀਤਕ ਨਾਟਕਾਂ ਵਿੱਚ ਇੱਕ ਅਭਿਨੇਤਰੀ ਵਜੋਂ ਕੰਮ ਕਰਨਾ ਸ਼ੁਰੂ ਕਰ ਦਿੱਤਾ। ਆਪਣੇ ਸਕੂਲ ਦੇ ਪਹਿਲੇ ਦਿਨ ਉਹਨਾਂ ਨੇ ਸਕੂਲ ਛੱਡ ਦਿੱਤਾ ਕਿਉਂਕਿ ਉਹਨਾਂ ਨੂੰ ਆਪਣੀ ਭੈਣ ਆਸ਼ਾ ਨੂੰ ਆਪਣੇ ਨਾਲ ਲਿਆਉਣ ਦੀ ਇਜਾਜ਼ਤ ਨਹੀਂ ਦਿੱਤੀ ਗਈ। ਉਹ ਅਕਸਰ ਹੀ ਆਪਣੀ ਛੋਟੀ ਭੈਣ ਨੂੰ ਆਪਣੇ ਨਾਲ ਲਿਆਉਂਦੇ ਸਨ। ਲਤਾ ਮੰਗੇਸ਼ਕਰ ਨੇ ਬੰਗਾਲੀ ਦੇ ਵਿੱਚ 185 ਗੀਤ ਗਾਏ। 1956 ਦੇ ਵਿੱਚ ਹੇਮੰਤ ਕੁਮਾਰ ਦੁਆਰਾ ਰਚੇ ਗਏ ਹਿੱਟ ਗੀਤ ਪ੍ਰੇਮ ਏਕਬਾਰੀ ਅਸੇ ਚਲੋ ਨੀਰਬੋ ਦੇ ਨਾਲ ਉਹਨਾਂ ਨੇ ਆਪਣੀ ਸ਼ੁਰੂਆਤ ਕੀਤੀ ਅਤੇ ਉਸੇ ਸਾਲ ਉਹਨਾਂ ਨੇ ਭੁਪੇਨ ਹਜ਼ਾਰਿਕਾ ਦੁਆਰਾ ਰਚਿਤ ਗੋਇਲਾ ਬਸ਼ੀਤੇ ਰਿਕਾਰਡ ਕੀਤਾ, ਜੋ ਕਿ ਉਸ ਵੇਲੇ ਦਾ ਇੱਕ ਵੱਡਾ ਹਿੱਟ ਵੀ ਸੀ। 1940 ਤੋਂ 1970 ਦੇ ਦਹਾਕੇ ਤੱਕ ਮੰਗੇਸ਼ਕਰ ਨੇ ਆਸ਼ਾ ਭੋਸਲੇ, ਸੁਰੱਈਆ, ਸ਼ਮਸ਼ਾਦ ਬੇਗਮ, ਊਸ਼ਾ ਮੰਗੇਸ਼ਕਰ, ਕਿਸ਼ੋਰ ਕੁਮਾਰ, ਮੁਹੰਮਦ ਰਫੀ, ਮੁਕੇਸ਼, ਤਲਤ ਮਹਿਮੂਦ, ਮੰਨਾ ਡੇ, ਹੇਮੰਤ ਕੁਮਾਰ, ਜੀ.ਐਮ. ਦੁਰਾਨੀ ਤੇ ਮਹਿੰਦਰ ਕਪੂਰ ਦੇ ਨਾਲ ਗੀਤ ਗਾਏ। 1990 ਦੇ ਦਹਾਕੇ ਵਿੱਚ ਮੰਗੇਸ਼ਕਰ ਨੇ ਪੰਕਜ ਉਧਾਸ, ਮੁਹੰਮਦ ਅਜ਼ੀਜ਼, ਅਭਿਜੀਤ ਭੱਟਾਚਾਰੀਆ, ਉਦਿਤ ਨਰਾਇਣ, ਕੁਮਾਰ ਸਾਨੂ ਤੇ ਸੁਰੇਸ਼ ਵਾਡੇਕਰ ਨਾਲ ਦੁਗਾਣਾ ਗਾਉਣਾ ਸ਼ੁਰੂ ਕੀਤਾ। 90 ਦੇ ਦਹਾਕੇ ਵਿੱਚ ਉਹਨਾਂ ਨੇ ਸਭ ਤੋਂ ਹਿੱਟ ਗੀਤ ਗਾਏ, ਜਿਨ੍ਹਾਂ ਦੇ ਵਿੱਚ ਦਿਲਵਾਲੇ ਦੁਲਹਨੀਆ ਲੈ ਜਾਏਂਗੇ, ਮੇਰੇ ਖਾਬੋਂ ਮੇਂ ਜੋ ਆਏ, ਹੋ ਗਿਆ ਤੁਝਕੋ ਪਿਆਰ ਸਜਣਾ, ਮਹਿੰਦੀ ਲਗਾ ਕੇ ਰੱਖਣਾ ਵਰਗੇ ਸੁਪਰ ਹਿੱਟ ਗੀਤ ਸਨ। ਤਾਂ 2000 ਦੇ ਦਹਾਕੇ ਵਿੱਚ ਮੰਗੇਸ਼ਕਰ ਦੇ ਦੁਗਾਣੇ ਮੁੱਖ ਤੌਰ ਤੇ ਉਦਿਤ ਨਰਾਇਣ ਅਤੇ ਸੋਨੂ ਨਿਗਮ ਦੇ ਨਾਲ ਸਨ। 2005-6 ਉਹਨਾਂ ਦੇ ਆਖਰੀ ਗੀਤਾਂ ਦੇ ਮਸ਼ਹੂਰ ਸਾਲ ਸਨ। ਇਸ ਦਹਾਕੇ ਵਿੱਚ ਉਹਨਾਂ ਨੇ ਹੋਰ ਵੀ ਪ੍ਰਸਿੱਧ ਗੀਤ ਗਾਏ। ਉਹਨਾਂ ਨੇ ਉਦਿਤ ਨਰਾਇਣ, ਸੋਨੂ ਨਿਗਮ, ਜਗਜੀਤ ਸਿੰਘ, ਰੂਪ ਕੁਮਾਰ ਰਾਠੌੜ ਅਤੇ ਗੁਰਦਾਸ ਮਾਨ ਦੇ ਨਾਲ ਵੀ ਗੀਤ ਗਾਏ। 6 ਫਰਵਰੀ 2022 ਨੂੰ ਸਵੇਰੇ 8:12 ਤੇ ਉਹਨਾਂ ਦਾ ਦੇਹਾਂਤ ਬ੍ਰੀਚ ਕੈਂਡੀ ਹਸਪਤਾਲ ਮੁੰਬਈ ਦੇ ਵਿੱਚ ਹੋ ਗਿਆ। ਉਹ ਪਿਛਲੇ ਕੁਝ ਸਮੇਂ ਤੋਂ ਬਿਮਾਰ ਸਨ ਅਤੇ ਕਈ ਅੰਗਾਂ ਦੀ ਅਸਫਲਤਾ ਕਾਰਨ ਉਹਨਾਂ ਦੀ ਮੌਤ ਹੋ ਗਈ।